ਹੈਲੋ ਦੋਸਤੋ, ਮੇਰੇ ਵੱਲੋਂ, ਚਰਨਜੀਤ ਚੰਨੀ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਮੈਂ ਇੱਕ ਥੋੜ੍ਹੇ ਦਿਨ ਹੋਇਆ ਲੇਖ ਪੜ੍ਹ ਰਿਹਾ ਸੀ ਫੇਸਬੁੱਕ ਤੇ। ਮੇਰੇ ਅਜੀਜ਼ ਮਿੱਤਰ ਪੱਤਰਕਾਰ ਕੁਲਵੀਰ ਸ਼ਾਜਲੀ, ਬਹੁਤ ਹੀ ਵਧੀਆ ਪੱਤਰਕਾਰ ਨੇ, ਮੇਰੇ ਮਿੱਤਰ ਪਿਆਰੇ ਨੇ, ਤੇ ਉਹਨਾਂ ਨੇ ਇੱਕ ਗੀਤ ਦਾ ਜ਼ਿਕਰ ਕੀਤਾ ਸੀ। ਉਹ ਗੀਤ ਸੀ, ਅੰਬਰਾਂ ਤੋਂ ਚੰਨ ਮੈਂ ਲਿਆ ਨਹੀਂ ਸਕਦਾ, ਤਾਰੇ ਤੋੜ ਝੋਲੀ ਵਿੱਚ ਪਾ ਨਹੀਂ ਸਕਦਾ, ਝੂਠਾ ਕਰਦਾ ਨਹੀਂ ਕੋਈ ਇਕਰਾਰ, ਕੱਚਿਆਂ ਘਰਾਂ ਦੇ ਵਿੱਚ ਵੱਸਣਾ ਪਊਗਾ ਜੇ ਤੂੰ ਸਾਡੇ ਨਾਲ ਕਰੇਂਗੀ ਪਿਆਰ। ਦੋਸਤੋ, ਇਹ ਗੀਤ ਮੇਰਾ ਤਕਰੀਬਨ ਉੱਨੀ ਸੌ ਪਚਾਨਵੇਂ 'ਚ ਰਿਲੀਜ਼ ਹੋਇਆ ਸੀ ਤੇ ਕੰਪਨੀ ਸੀਗੀ ਬੀ ਐਮ ਸੀ, ਜਲੰਧਰ ਦੀ ਕੰਪਨੀ ਸੀ, ਬਾ ਕਾਫੀ ਨਾਮਵਰ ਕੰਪਨੀ ਸੀ। ਤੇ ਉਹ ਸਾਡੇ ਪੱਤਰਕਾਰ ਸਾਹਿਬ, ਮੇਰੇ ਅਜੀਜ਼ ਮਿੱਤਰ ਕੁਲਵੀਰ ਸ਼ਾਜਲੀ ਸਾਹਿਬ ਨੇ ਇੱਕ ਹੋਰ ਆਰਟਿਸਟ ਦੀ ਰਿਵਿਊ ਕੀਤਾ ਸੀ। ਉਹਦੇ ਵਿੱਚ ਲਿਖਿਆ ਸੀ ਕਿ ਇਹ ਜਿਹੜਾ ਗੀਤ ਸੀ ਉਹ ਉਸ ਆਰਟਿਸਟ ਨੇ ਗਾਇਆ ਹੋਇਆ। ਸੋ ਮੈਂ ਉਹਨਾਂ ਦੀ ਜਾਣਕਾਰੀ ਲਈ ਇਹ ਦੱਸ ਦੇਵਾਂ ਕਿ ਮੇਰਾ ਉੱਨੀ ਸੌ ਪਚਾਨਵੇਂ 'ਚ ਇਹ ਗੀਤ ਆਇਆ ਸੀ ਤੇ ਗੀਤ ਵੀ ਇਹ ਜੋ ਮੇਰੇ ਅਜੀਜ਼ ਮਿੱਤਰ, ਜੋ ਇਸ ਦੁਨੀਆ ਵਿੱਚ ਨਹੀਂ, ਗੁਰਚਰਨ ਵਿਰਕ ਜੀ, ਉਹਨਾਂ ਨੇ ਬਹੁਤ ਹੀ ਪਿਆਰ ਨਾਲ ਮੈਨੂੰ ਆਪਣੇ ਘਰ ਬੁਲਾਇਆ ਸੀ। ਉੱਥੇ ਚੰਡੀਗੜ੍ਹ ਮੇਰੀ ਰਿਕਾਰਡਿੰਗ ਚੱਲ ਰਹੀ ਸੀ ਤੇ ਕੁਦਰਤੀ ਉਹਨਾਂ ਦੇ ਮੇਰੇ ਉੱਥੇ ਚੀਮਾ ਸਟੂਡੀਓ ਕਾਕੂ ਭਾਜੀ, ਸੁਰਿੰਦਰ ਬਚਨ ਜੀ, ਉਹਨਾਂ ਨੇ ਮੇਰੀ ਉਹਨਾਂ ਨਾਲ ਮੁਲਾਕਾਤ ਕਰਾਈ ਤੇ ਗੁਰਚਰਨ ਵਿਰਕ ਜੀ ਮੈਨੂੰ ਕਹਿੰਦੇ ਵੀ ਚੰਨੀ ਭਾ, ਇੱਕ ਮੇਰਾ ਗੀਤ ਵੀ ਰਿਕਾਰਡ ਕਰਿਓ। ਤੇ ਉਹ ਤਕਰੀਬਨ ਉਹਨਾਂ ਚੀਮੇ ਸਟੂਡੀਓ ਦੇ ਲਾਗੇ ਹੀ ਵਿਰਕ ਸਾਹਿਬ ਰਹਿੰਦੇ ਸੀਗੇ। ਫਿਰ ਅਸੀਂ ਉਹਨਾਂ ਦੇ ਘਰੇ ਗਏ ਤਾਂ ਉੱਥੇ ਗੀਤ ਉਹਨਾਂ ਮੈਨੂੰ ਦਿੱਤਾ ਤਾਂ ਮੈਨੂੰ ਬੜਾ ਪਸੰਦ ਆਇਆ, ਕਿਉਂਕਿ ਉਹ ਮੇਰੇ ਤੇ ਪੂਰਾ ਹੀ ਢੁਕਦਾ ਸੀ। ਤੇ ਮੈਂ ਕਿਹਾ ਕੋਈ ਨਹੀਂ। ਫਿਰ ਉਹ ਦੂਜੇ ਦਿਨ ਗਾਣਾ ਸਾਡਾ ਰਿਕਾਰਡ ਵੀ ਹੋ ਗਿਆ। ਸੁਰਿੰਦਰ ਬਚਨ ਜੀ ਦਾ ਮਿਊਜ਼ਿਕ ਸੀ ਤੇ ਇਸ ਕੈਸਟ ਦਾ ਨਾਮ ਸੀ ਬਹਿ ਜਾ ਕੋਲ ਚੰਦਰੀਏ। ਤੇ ਉਹ ਮੈਂ ਕੁਲਵੀਰ ਭਾਜੀ ਨੇ ਦੱਸਿਆ ਵੀ ਉਹ ਹੋਰ ਕਿਸੇ ਆਰਟਿਸਟ ਨੇ ਗੀਤ ਗਾਇਆ ਸੀ, ਪਰ ਨਹੀਂ, ਉਹ ਗਾਣਾ ਮੇਰਾ ਤਕਰੀਬਨ ਉੱਨੀ ਸੌ ਪਚਾਨਵੇਂ ਛਿਆਨਵੇਂ ਦੇ ਵਿੱਚ ਰਿਲੀਜ਼ ਹੋਇਆ ਸੀ। ਸ਼ਾਇਦ ਉਸ ਆਰਟਿਸਟ ਨੇ ਵੀ ਕੋਈ ਉਹਦੇ ਵਿੱਚ ਕਮੀ ਰਹਿ ਗਈ ਹੋਊ ਜਿਹੜੀ ਉਹਨੇ ਕੱਢੀ ਹੋਊ। ਤੇ ਉਹ ਜਾਣਕਾਰੀ ਲਈ, ਤੁਹਾਡੀ ਜਾਣਕਾਰੀ ਲਈ ਮੈਂ ਉਸ ਗੀਤ ਦੇ ਦੋ ਚਾਰ ਬੋਲ ਆਪ ਜੀ ਨਾਲ ਸਾਂਝੇ ਕਰਨ ਲੱਗਾ, ਜਰਾ ਗੌਰ ਫਰਮਾਉਣਾ।
ਅੰਬਰਾਂ ਤੋਂ ਚੰਨ ਮੈਂ ਲਿਆ ਨਹੀਂ ਸਕਦਾ, ਅੰਬਰਾਂ ਤੋਂ ਚੰਨ ਮੈਂ ਲਿਆ ਨਹੀਂ ਸਕਦਾ, ਤਾਰੇ ਤੋੜ ਝੋਲੀ ਵਿੱਚ ਪਾ ਨਹੀਂ ਸਕਦਾ, ਤਾਰੇ ਤੋੜ ਝੋਲੀ ਵਿੱਚ ਪਾ ਨਹੀਂ ਸਕਦਾ, ਝੂਠਾ ਕਰਦਾ ਨੀ ਕੋਈ ਇਕਰਾਰ। ਕੱਚਿਆਂ ਘਰਾਂ ਦੇ ਵਿੱਚ ਵੱਸਣਾਂ ਪਊਗਾ ਜੇ ਤੂੰ ਸਾਡੇ ਨਾਲ ਕਰੇਂਗੀ ਪਿਆਰ। ਕੱਚਿਆਂ ਘਰਾਂ ਦੇ ਵਿੱਚ ਵੱਸਣਾਂ ਪਊਗਾ ਜੇ ਤੂੰ ਸਾਡੇ ਨਾਲ ਕਰੇਂਗੀ ਪਿਆਰ। ਜੇ ਤੂੰ ਰਾਈਆਂ ਵਾਲੇ ਵਿਰਕ ਦੇ ਘਰ ਵਿੱਚ ਆਉਣਾ, ਪੈਣਾ ਤੜਕੇ ਬਜ਼ੁਰਗਾਂ ਦੇ ਪੈਰੀਂ ਹੱਥ ਲਾਉਣਾ। ਜੇ ਤੂੰ ਰਾਈਆਂ ਵਾਲੇ ਵਿਰਕ ਦੇ ਘਰ ਵਿੱਚ ਆਉਣਾ, ਪੈਣਾ ਤੜਕੇ ਬਜ਼ੁਰਗਾਂ ਦੇ ਪੈਰੀਂ ਹੱਥ ਲਾਉਣਾ। ਜੇ ਨੇ ਗੱਲਾਂ ਮਨਜ਼ੂਰ, ਹਾਮੀ ਭਰ ਦਿਓ ਹਜੂਰ। ਜੇ ਨੇ ਗੱਲਾਂ ਮਨਜ਼ੂਰ, ਹਾਮੀ ਭਰ ਦਿਓ ਹਜੂਰ, ਫਿਰ ਚੰਨੀ ਨੂੰ ਵੀ ਤੁਸੀਂ ਸਵੀਕਾਰ। ਕੱਚਿਆਂ ਘਰਾਂ ਦੇ ਵਿੱਚ ਵੱਸਣਾਂ ਪਊਗਾ ਜੇ ਤੂੰ ਸਾਡੇ ਨਾਲ ਕਰੇਂਗੀ ਪਿਆਰ। ਕੱਚਿਆਂ ਘਰਾਂ ਦੇ ਵਿੱਚ ਵੱਸਣਾਂ ਪਊਗਾ ਜੇ ਤੂੰ ਸਾਡੇ ਨਾਲ ਕਰੇਂਗੀ ਪਿਆਰ।